ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੂਜੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਹੁਣ ਆਪਾਂ ਚੱਲੇ ਆਂਗੇ ਧੂਰੀ ਤੋਂ ਟ੍ਰੇਨ ਚੜ੍ਹ ਕੇ। ਇਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਟ੍ਰੇਨ ਦੇ ਵਿੱਚ ਰੌਣਕਾਂ, ਟ੍ਰੇਨ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਦੇਖੋ ਤੁਸੀਂ, ਯਾਤਰੀ ਸਾਰੇ ਐਨ ਆਨੰਦ ਮਾਣ ਰਹੇ ਨੇ, ਸਾਰੀ ਸੰਗਤ ਆਨੰਦ ਮਾਣ ਰਹੀ ਹੈ। ਤੇ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਸਾਰੀ ਸੰਗਤ ਪਿੰਡ ਲੱਡੇ ਦੀ, ਪੋਨਾਵਾਲ ਦੀ, ਕਾਂਜਲਾ, ਹਸਨਪੁਰ, ਬੁਰਜ, ਸਾਰੀ ਸੰਗਤ ਜਿਹੜੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਿਹੜੀ ਦੂਰੋਂ ਨੇੜਿਓਂ ਆਈ ਹੋਈ ਹੈਗੀ, ਅੰਮ੍ਰਿਤਸਰ ਤੋਂ ਚੱਲ ਕੇ ਆਏ ਹੋਏ ਆ। ਸਿੱਧੀ ਟ੍ਰੇਨ ਜਿਹੜੀ ਜਾਣੀ ਆ ਨੰਦੇੜ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਜਾਊਗੀ। ਤੇ ਆਹ ਬਿੰਦੀ ਹੋਰੀਂ ਫਿਰਦੇ ਆ ਜੇ ਬਿੰਦੀ ਤੇ ਮਹਾਂਪੁਰਖ ਆ ਗਏ, ਮਹਾਂਪੁਰਖ ਬੈਠੇ ਹੈਗੇ। ਤੇ ਅੱਗੇ ਲੈ ਕੇ ਚੱਲਦੇ ਆ ਤੁਹਾਨੂੰ ਸਾਰੀ ਟ੍ਰੇਨ, ਪੂਰੀ ਟ੍ਰੇਨ ਦੇ ਜਿੰਨੇ ਵੀ ਡੱਬੇ ਆ, ਤੁਹਾਨੂੰ ਸਾਰੇ ਡੱਬਿਆਂ ਦੇ ਵਿੱਚ ਹੀ ਲੰਘਾ ਕੇ ਲੈ ਕੇ ਚੱਲਦੇ ਆ, ਤੁਹਾਨੂੰ ਅੱਗੇ ਦਿਖਾਵਾਂਗੇ। ਸਾਰੀ ਸੰਗਤ ਬੈਠੀ ਹੈ। ਜੁੜੇ ਰਹੋ ਬਲੌਗ ਦੇ ਨਾਲ ਤੇ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਸਾਰੇ ਹੱਸਦੇ ਖੇਡਦੇ ਜਾ ਰਹੇ ਆ। ਬਾਈ ਕਹਿੰਦਾ ਮੇਰੀ ਵੀਡੀਓ ਬਣਾ ਦੇ, ਮੈਂ ਕਿਹਾ ਬਣਾ ਦਿੰਦੇ ਆ ਜੀ। ਤੇ ਇੱਧਰ ਵੀ ਕਹਿੰਦੇ ਸਾਡੇ ਕਨੀ ਵੀ ਕੈਮਰਾ ਮਾਰ ਦੇ, ਮੈਂ ਕਿਹਾ ਲਓ ਜੀ ਲਓ, ਕੈਮਰਾ ਜ਼ਰੂਰ ਮਾਰਾਂਗੇ ਤੁਹਾਡੇ ਕਨੀ ਵੀ। ਉਸ ਤੋਂ ਬਾਅਦ ਆ ਗਏ ਸਾਡੇ, ਅੱਗੇ ਚੱਲਦੇ ਹਾਂ ਆਪਾਂ, ਹੋਰ ਵੀ ਤੁਹਾਨੂੰ ਹੋਰ ਦਿਖਾਵਾਂਗੇ ਅੱਗੇ। ਜੁੜੇ ਰਹੋ ਸਾਡੇ ਨਾਲ, ਸਾਰੀ ਸੰਗਤ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਕਿੰਨੀ ਕੁ ਸੰਗਤ ਸਾਡੇ ਨਾਲ ਆਈ ਹੈ, 275 ਦੇ ਕਰੀਬ ਜਿਹੜੀ ਸੰਗਤ ਸਾਡੇ ਨਾਲ ਆਈ ਹੈਗੀ ਤੇ ਤੁਹਾਨੂੰ ਸਾਰੀ ਸੰਗਤ ਦੇ ਦਰਸ਼ਨ ਕਰਾਵਾਂਗੇ। ਜੁੜੇ ਰਹੋ ਤੁਸੀਂ। ਕਰਦੇ ਆਂ ਗੱਲਬਾਤ ਅੱਗੇ, ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਸਾਰੇ ਡੱਬਿਆਂ ਦੇ ਵਿੱਚ ਦੀ ਘੁਮਾ ਕੇ ਤੁਹਾਨੂੰ ਲੈ ਕੇ ਚੱਲਾਂਗੇ। ਸਾਰੀ ਸੰਗਤ ਦੇ ਦਰਸ਼ਨ ਕਰਾਉਂਦੇ ਹੋਏ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਜੁੜੇ ਰਹੋ ਸਾਡੇ ਨਾਲ। ਦੇਖੀ ਚਲੋ, ਦੇਖੀ ਚਲੋ। ਸਾਰੇ ਵਿੱਚ ਸੰਗ ਵੀ ਜਾਂਦੇ ਆ, ਕਹਿੰਦੇ ਸਾਡੀ ਵੀਡੀਓ ਨਾ ਬਣਾਓ। ਤੇ ਮਾਤਾ ਜੀ ਆ ਗਏ, ਇੱਧਰ ਬੁਰਜ ਦੀ ਸੰਗਤ ਹੈਗੀ ਬਾਬਾ ਜੀ ਦੇ ਪਿੰਡੋਂ। ਤੇ ਹੋਰ ਵੀ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂਗੇ। ਸਾਰੀ ਸੰਗਤ ਕਿਵੇਂ, ਪੂਰਾ ਵਧੀਆ ਪ੍ਰਬੰਧ ਹੈ ਟ੍ਰੇਨ ਦੇ ਵਿੱਚ, ਇਦਾਂ ਦੀ ਕੋਈ ਗੱਲਬਾਤ ਨਹੀਂ ਆਈ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ। ਸੋ ਤੁਸੀਂ ਆ ਸਕਦੇ ਹੋ ਮਿੱਤਰੋ, ਜੇ ਤੁਸੀਂ ਨੇ ਆਉਣਾ ਹੈ, ਕਿਸੇ ਨੇ ਵੀ, ਜਿਹੜਾ ਕੋਈ ਪਹਿਲੀ ਵਾਰੀ ਆਉਣਾ ਚਾਹੁੰਦਾ ਹੈ, ਕਈ ਵਾਰੀ ਡਰ ਹੁੰਦਾ ਵੀ ਪਤਾ ਨਹੀਂ ਕਿੰਨੀ ਕੁ ਦੂਰ ਹੈ, ਕੀ ਗੱਲਬਾਤ ਹੈ, ਤਾਂ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ, ਕੋਈ ਇਦਾਂ ਦੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੋਣੀ। ਸਾਰੀਆਂ ਸਹੂਲਤਾਂ ਤੁਹਾਨੂੰ ਮਿਲਣਗੀਆਂ। ਸੀਟ ਵਧੀਆ ਪੂਰੀ, ਤੁਸੀਂ ਆਪਣੀ ਸੀਟ ਬੁੱਕ ਕਰਾ ਕੇ ਆ ਸਕਦੇ ਹੋਗੇ ਵਧੀਆ।
ਪੂਰੀ ਗੱਲਬਾਤ ਹੁੰਦੀ ਆ ਸੀਟ ਦੇ ਵਿੱਚ, ਟਾਈਮ ਟੂ ਟਾਈਮ ਸਫਾਈ ਹੁੰਦੀ ਰਹਿੰਦੀ ਆ, ਘੰਟੇ ਬਾਅਦ, 2 ਘੰਟਿਆਂ ਬਾਅਦ, 15 ਮਿੰਟਾਂ ਬਾਅਦ ਸਫਾਈ ਹੁੰਦੀ ਰਹਿੰਦੀ ਹੈ। ਤੇ ਲਗਭਗ ਤੁਹਾਨੂੰ ਦੱਸੀਏ ਵੀ 30 ਕੁ ਘੰਟਿਆਂ ਦਾ ਸਫ਼ਰ ਹੁੰਦਾ ਜਿਹੜਾ ਟ੍ਰੇਨ ਦਾ ਸਫ਼ਰ ਹੈ। 30 ਕੁ ਘੰਟਿਆਂ ਦੇ ਵਿੱਚ ਤੁਸੀਂ ਤਖਤ ਸਾਹਿਬ ਪਹੁੰਚ ਸਕਦੇ ਹੋ। ਤੇ ਬਾਈ ਕਹਿੰਦਾ ਬਾਈ ਮੇਰੀ ਵੀ ਵੀਡੀਓ ਬਣਾ ਦੇ, ਮੈਂ ਕਿਹਾ ਤੁਹਾਡੀ ਵੀ ਬਣਾ ਦਿੰਦੇ ਆ ਜੀ ਵੀਡੀਓ। ਲਓ ਜੀ, ਕਰੋ ਦਰਸ਼ਨ ਤੇ ਸਾਰੀ ਸੰਗਤ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਚੱਲਦੇ ਆਂਗੇ, ਜੁੜੇ ਰਹੋ ਤੁਸੀਂ। ਚੱਲੀ ਚੱਲਦੇ ਆਂ, ਚੱਲੀ ਚੱਲਦੇ ਆਂ ਆਪਾਂ ਅੱਗੇ ਨੂੰ, ਅੱਗੇ ਨੂੰ ਵੱਧਦੇ ਹੋਏ ਸਾਰਿਆਂ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਕੱਲੀ ਕੱਲੀ ਸੰਗਤ ਦੇ, ਸਾਰੀ ਦੇ ਦਰਸ਼ਨ ਕਰਾਵਾਂਗੇ। ਕਾਂਜਲਾ, ਪੁੰਨਲ, ਬੇਨੜਾ, ਹਸਨਪੁਰ, ਮਹਾਂਪੁਰਖਾਂ ਦੇ ਪਿੰਡੋਂ, ਬੁਰਜ ਤੋਂ ਤੇ ਹੋਰ ਵੀ ਸਾਰੀ ਜਿੰਨੀ ਵੀ ਸੰਗਤ ਹੈ ਤੁਹਾਡੇ ਰੂਬਰੂ ਕਰਦੇ ਜਾਵਾਂਗੇ। ਸੋ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ, ਕਈ ਵਾਰੀ ਕੋਈ ਨਵਾਂ ਵੀ ਆ ਜਾਂਦਾ ਹੈ, ਤਾਂ ਉਹ ਵੀ ਸਾਰੇ ਦੇਖਿਓ ਹਨਾ, ਆਪਣੇ ਰਿਸ਼ਤੇਦਾਰਾਂ ਦਾ ਆਂਢ ਗੁਆਂਢ ਤੱਕ ਜ਼ਰੂਰ ਪਹੁੰਚਾਇਓ। ਜਿਹੜੇ ਵੀ ਸਾਡੇ ਨਾਲ ਆਏ ਆ, ਟ੍ਰੇਨ ਦੇ ਵਿੱਚ ਆਏ ਆ, ਤੇ ਉਹਨਾਂ ਤੱਕ ਵੀ ਵੀਡੀਓ ਜ਼ਰੂਰ ਸਾਂਝੀ ਕਰਿਓ, ਕਿਉਂਕਿ ਹੋ ਸਕਦਾ ਉਹ ਯਾਦਗਾਰ ਸਾਂਭ ਕੇ ਰੱਖਣੀ ਹੋਵੇ ਕਿਸੇ ਨੇ, ਆਪਣੀ ਕਲਿੱਪ ਕੱਟ ਕੇ ਵੀ ਰੱਖ ਸਕਦਾ, ਯਾਦਗਾਰ ਬਣ ਜਾਂਦੀ ਹੈ। ਸੋ ਸਾਰੇ ਹਨੀ ਔਲਖ ਆ ਗਿਆ ਤੇ ਇੱਧਰਲੇ ਪਾਸੇ ਸਾਡੇ ਜਿੰਨੇ ਵੀ ਸਾਡੇ ਡੱਬੇ ਦੇ ਵਿੱਚ ਬੈਠੇ ਹੈਗੇ, 8 ਨੰਬਰ ਡੱਬੇ ਦੇ ਵਿੱਚ ਹੁਣ ਇਸ ਟਾਈਮ ਆਪਾਂ ਬੈਠੇ ਹੈਗੇ, ਤੇ 8 ਨੰਬਰ ਡੱਬੇ ਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਹੈ, ਸਾਡੇ ਸੰਗਤ ਸਾਡੇ ਨਾਲ ਆਈ ਹੈ ਜਥੇ ਦੇ ਨਾਲ, ਸੋ ਸਾਰਿਆਂ ਦੇ ਰੂਬਰੂ ਕਰਦੇ ਜਾਂਦੇ ਆ ਤੁਹਾਨੂੰ। ਸੋ ਜੁੜੇ ਰਹੋ ਅੱਗੇ। ਫਿਰ ਪ੍ਰਸ਼ਾਦਾ ਛਕਾਉਣ ਦੀ ਅਸੀਂ ਡਿਊਟੀ ਵੀ ਨਾਲ ਹੁੰਦੇ ਨਿਭਾਈ। ਸੋ ਟ੍ਰੇਨ ਦੇ ਵਿੱਚ ਪ੍ਰਸ਼ਾਦਾ ਛਕਣ ਵਾਲਾ ਵੀ ਸਿਸਟਮ ਨਾਲ ਹੀ ਲੈ ਕੇ ਚੱਲੇ ਸੀਗੇ। ਸੋ ਕਈ ਵਾਰੀ ਇੱਦਾਂ ਹੁੰਦਾ, ਕਈ ਕਹਿੰਦੇ ਆ ਅਸੀਂ ਬਾਹਰ ਦਾ ਨਹੀਂ ਖਾ ਸਕਦੇ ਜਾਂ ਟ੍ਰੇਨ ਦਾ ਨਹੀਂ ਖਾ ਸਕਦੇ। ਵੈਸੇ ਤਾਂ ਸਾਰੀਆਂ ਸਹੂਲਤਾਂ ਹੁੰਦੀਆਂ ਟ੍ਰੇਨ ਦੇ ਵਿੱਚ, ਪ੍ਰੋਪਰ ਖਾਣਾ ਮਿਲਦਾ ਹੈਗਾ, ਪਰ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਨਾ ਖਾਈਏ ਬਾਹਰਲਾ, ਤਾਂ ਤੁਸੀਂ ਆਪਦਾ ਵੀ ਖਾ ਸਕਦੇ ਹੋ। ਸੋ ਸੰਗਰੂਰ ਸ਼ਹਿਰ ਦਾ ਸਟੇਸ਼ਨ ਆ ਇਹ ਆ ਗਿਆ ਮਿੱਤਰੋ, ਸੰਗਰੂਰ ਸ਼ਹਿਰ ਦਾ ਸਟੇਸ਼ਨ, ਸਾਡੇ ਆਪਣੇ ਸੰਗਰੂਰ ਦਾ ਸਟੇਸ਼ਨ ਆ ਗਿਆ। ਤੇ ਦੇਖੋ, ਵੈਸੇ ਕੰਮ ਤਾਂ ਸੈਂਟਰ ਸਰਕਾਰ ਵੱਲੋਂ ਵਧੀਆ ਕੀਤੇ ਹੋਏ ਆ, ਬਹੁਤ ਘੈਂਟ ਹੈ ਸਿਸਟਮ, ਪਰ ਆਲਮੋਸਟ ਸਾਰਾ ਵਧੀਆ ਹੀ ਹੈ, ਘੈਂਟ ਹੈ। ਤੇ 6:46 ਮਿੰਟਾਂ ਦਾ ਸਮਾਂ ਤੁਹਾਡੇ ਸਾਹਮਣੇ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਸੋ ਸੰਗਰੂਰ ਨੂੰ ਕਰਤਾ ਟਾਟਾ ਬਾਏ ਬਾਏ ਤੇ ਉਸ ਤੋਂ ਬਾਅਦ ਆਪਾਂ ਫੇਰ ਜੁੜ ਚੁੱਕੇ ਹਾਂ ਡੱਬੇ ਦੇ ਵਿੱਚ, ਫੇਰ ਆ ਗਏ ਆਪਾਂ ਟ੍ਰੇਨ ਦੇ ਵਿੱਚ। ਸੋ ਇੱਧਰ ਟਿਕਟਾਂ ਚੈੱਕ ਕਰ ਰਹੇ ਨੇ ਗੋਗੀ ਹੋਰੀ। ਸੋ ਪ੍ਰਸ਼ਾਦਾ ਛਕਾ ਰਹੇ ਆ, ਵਿੱਚ ਸੰਗਤ ਨਾਲ ਆਉਂਦੇ ਪ੍ਰਸ਼ਾਦਾ ਵੀ ਛਕਾਈ ਜਾਂਦੇ ਆ। ਸੋ ਬੱਬੂ ਦੀ ਡਿਊਟੀ ਲਾਈ ਹੋਈ ਆ ਤੇ ਨਾਲ ਬਾਈ ਕੁਲਵਿੰਦਰ ਸੇਵਾਦਾਰ ਤੇ ਹੋਰ ਵੀ ਸਾਰੀ ਸੰਗਤ ਹੈ ਜਿਹੜੀ ਪ੍ਰਸ਼ਾਦਾ ਛਕਾ ਰਹੀ ਹੈ। ਸੋ ਸਾਡੇ ਸੇਵਾਦਾਰ ਬਬਲੂ ਜੀ ਆ ਗਏ। ਸੋ ਬਬਲੂ ਜੀ ਵੀ ਪ੍ਰਸ਼ਾਦਾ ਛਕਾ ਰਹੇ ਹੈ ਤੇ ਪਾਠ ਚੱਲ ਪਿਆ, ਪਾਠ ਦੀ ਰਸਮ ਹੈ ਜਿਹੜੀ ਅਦਾ ਕੀਤੀ ਜਾ ਰਹੀ ਹੈ। ਨਾਲ ਨਾਲ ਇੱਕ ਸ਼ਰਧਾ ਭਾਵਨਾ ਨੂੰ ਲੈ ਕੇ ਸੰਗਤ ਹੈ ਜਿਹੜੀ ਪਾਠ ਵੀ ਕਰ ਰਹੀ ਸੀ ਤੇ ਲੰਗਰ ਪ੍ਰਸ਼ਾਦਾ ਆਹ ਸਾਡਾ ਸਾਰਾ ਤਾਮਾ ਜਾਮਾ ਇੱਥੇ ਪਿਆ ਮਿੱਤਰੋ। ਇੱਥੋਂ ਸਾਰੀ ਟ੍ਰੇਨ ਦੇ ਵਿੱਚ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ। ਆਹ ਦੇਖੋ ਜੇ ਬਿੰਦੀ ਪ੍ਰਸ਼ਾਦੇ, ਮਿੱਠੀਆਂ ਰੋਟੀਆਂ, ਮੇਥਿਆਂ ਵਾਲੀਆਂ ਰੋਟੀਆਂ ਤੇ ਅਚਾਰ, ਗਾਜਰਾਂ ਦੀ ਸਬਜ਼ੀ, ਆਲੂ ਮਟਰ, ਸਾਰਾ ਕੁਛ ਤੇ ਪਰੌਂਠੇ ਵੀ ਹੈ ਤੇ ਆਹ ਗੋਭੀ ਵੀ ਸੇਵਾ ਦੇ ਵਿੱਚ ਆਈ ਆ ਬੇਨੜੇ ਵੱਲੋਂ। ਜੋਰਾ ਕਹਿੰਦਾ ਸਾਡੀ ਵੀਡੀਓ ਬਣਾ ਦੇ, ਮੈਂ ਕਿਹਾ ਬਣਾ ਦਿੰਦੇ ਆ। ਤੇ ਪ੍ਰੀਤ ਹਸਨਪੁਰ ਤੋਂ ਸੇਵਾਦਾਰ ਭਰਾ, ਇਹ ਵੀ ਪ੍ਰਸ਼ਾਦਾ ਵਰਤਾਉਂਦਾ ਹੋਇਆ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਪਲਕ ਆ ਗਿਆ, ਪਲਕ ਤੋਂ ਬਾਅਦ ਪ੍ਰਦੀਪ, ਕਿਰਪਾ ਬਾਬਾ ਫੇਰ ਆ ਗਿਆ ਮੂਹਰੇ। ਕਿਰਪਾ ਬਾਬੇ ਹੋਰੀ ਸੇਵਾ ਨਿਭਾਉਂਦੇ ਆ। ਤੇ ਇਹ ਆ ਗਿਆ ਮਿੱਤਰੋ ਜਾਖਲ ਦਾ ਸਟੇਸ਼ਨ। ਜਾਖਲ ਪਹੁੰਚ ਚੁੱਕੀ ਹੈ ਗੱਡੀ ਤੇ ਜਾਖਲ ਦੇ ਉੱਤੇ ਪਹੁੰਚ ਕੇ
ਉੱਥੇ ਬੈਠੇ ਉਹ ਸਾਰੀ ਰਾਤ ਦਾ।
ਇੱਥੇ ਬਾਹਲਾ ਸਮਾਂ ਨਹੀਂ ਗੱਡੀ ਖੜ੍ਹਦੀ ਹੁੰਦੀ। ਜੇ ਕਿਸੇ ਨੇ ਚੜ੍ਹਨਾ ਹੋਵੇ ਕਈ ਵਾਰੀ ਤੁਸੀਂ ਜਾਖਲ ਤੋਂ ਵੀ ਚੜ੍ਹ ਸਕਦੇ ਹੋ। ਤੇ ਜਾਖਲ ਬਾਹਲਾ ਸਮਾਂ ਗੱਡੀ ਨਹੀਂ ਖੜ੍ਹਦੀ ਹੁੰਦੀ, ਥੋੜ੍ਹਾ ਸਮਾਂ ਗੱਡੀ ਖੜ੍ਹਦੀ ਆ, 5 ਕੁ ਮਿੰਟ ਮੇਰਾ ਖਿਆਲ, 5 ਜਾਂ 10 ਕੁ ਮਿੰਟ ਗੱਡੀ ਖੜ੍ਹਦੀ ਆ ਜਾਖਲ। ਤੇ ਤੁਸੀਂ ਜਾਖਲ ਤੋਂ ਬਾਅਦ ਜਾਖਲ ਦੇ ਸਟੇਸ਼ਨ ਦੇ ਉੱਤੇ ਵੀ ਪ੍ਰਸ਼ਾਦਾ ਛਕਾਇਆ ਜਾ ਰਿਹਾ ਸੀ ਚੌਲਾਂ ਦਾ।
ਮੈਂ ਕਹਿੰਦਾ ਕਿ ਵਿਚਾਲੇ ਸਮਾਨ
ਜ਼ਿੰਮੇਵਾਰੀਆਂ ਦੇ ਵਿੱਚ ਨੂੰ ਨਿਭਾਉਂਦੇ ਹੋਏ ਆ ਰਹੇ ਆ ਸਾਡੇ ਸੇਵਾਦਾਰ। ਤੇ ਇੱਧਰ ਹੀ ਆ ਜਾਖਲ ਦਾ ਬੱਸ ਰੇਲਵੇ ਸਟੇਸ਼ਨ। ਤੇ ਉਸ ਤੋਂ ਬਾਅਦ ਟਾਈਮ ਪਾਸ ਕਰਦੇ ਹੋਏ ਤਾਸ਼ ਖੇਡ ਰਹੇ ਨੇ ਤੇ ਚੱਲ ਪਏ ਆਪਾਂ ਫੇਰ ਦੁਬਾਰਾ। ਤੇ ਉਸ ਤੋਂ ਬਾਅਦ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਆਪਾਂ ਜਾ ਰਹੇ ਹਾਂ ਤੇ ਆਹ ਪਹੁੰਚ ਗਏ ਮਿੱਤਰੋ ਆਪਾਂ ਇਸ ਟਾਈਮ
ਇਸ ਤਰ੍ਹਾਂ ਇਹ ਲਾ ਲਿਆ ਕਰੀਏ, ਨਹੀਂ ਚੱਲਿਆ ਕਰੇ।
ਅਕੋਲਾ ਜੰਕਸ਼ਨ ਦੇ ਉੱਤੇ ਸਾਡੇ ਹਾਕਮ ਜੀ ਚਾਹ ਲੈ ਕੇ ਜਾ ਰਹੇ ਆ ਤੇ ਅਕੋਲਾ ਜੰਕਸ਼ਨ ਤੱਕ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕੀਤਾ ਹੈ। ਤੇ ਕਿਵੇਂ ਲੱਗਿਆ ਵੀਡੀਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਓ ਤੇ ਆਪਣੇ ਰਿਸ਼ਤੇਦਾਰਾਂ, ਸਾਥੀਆਂ ਤੱਕ ਜ਼ਰੂਰ ਸਾਂਝੀ ਕਰਿਓ। ਅਕੋਲਾ ਜੰਕਸ਼ਨ ਦੇ ਉੱਤੇ ਆਪਾਂ ਪਹੁੰਚ ਚੁੱਕੇ ਹਾਂ ਮਹਾਰਾਸ਼ਟਰ ਦੇ ਵਿੱਚ ਤੇ ਉਸ ਤੋਂ ਬਾਅਦ ਸੇਵਾਦਾਰ ਹੈ ਜਿਹੜੇ ਥਕਾਵਟ ਤੋਂ ਥੋੜ੍ਹੀ ਬਹੁਤੀ ਰਾਹਤ ਪਾਉਣ ਦੇ ਲਈ ਰੇਲ ਗੱਡੀ ਦੇ ਵਿੱਚੋਂ ਬਾਹਰ ਹੀ ਨਿਕਲ ਕੇ ਚਾਹ ਪਾਣੀ ਦਾ।